ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਸਤੂਆਂ ਦੀ ਘਾਟ ਪੈਦਾ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਰਾਲੀ ਤੇ ਕਰੋੜਾਂ ਦੇ ਜੁਰਮਾਨੇ ਪਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਖੇਤੀ ਕਾਨੂੰਨ ਖਿਲਾਫ ਇੱਧਰ ਕਿਸਾਨਾਂ ਦਾ ਸੰਘਰਸ਼
ਪਰਾਲੀ ਤੇ ਜੁਰਮਾਨੇ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਵਾਲੀ ਮੋਦੀ ਸਰਕਾਰ।
ਤੇ ਉਧਰ ਧਰਨਿਆਂ 'ਚ ਢਿੱਲ ਦੇਣ ਲਈ ਕੇਂਦਰ ਸਰਕਾਰ ਦੀਆਂ ਸ਼ਰਤਾਂ ਤੇ ਵਿਚਾਲੇ ਫਸੀ ਹੋਈ ਹੈ Punjab ਸਰਕਾਰ। ਇਹ ਤਸਵੀਰਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ Punjab ਕੈਬਨਿਟ ਦੇ ਮੰਤਰੀਆਂ ਦੀ ਮੀਟਿੰਗ ਦੀਆਂ ਨੇ, ਜੋ ਅੰਮ੍ਰਿਤਸਰ 'ਚ ਰੱਖੀ ਗਈ ਸੀ। ਬੈਠਕ ਦਾ ਸਿੱਟਾ ਤਾਂ ਪੋਜ਼ਿਟਿਵ ਨਿਕਲਿਆ, ਪਰ ਦਿੱਲੀ ਤੱਕ ਕੀ ਸੁਨੇਹਾ ਜਾਵੇਗਾ, ਅਜੇ ਤੱਕ ਇਹ ਤੈਅ ਨਹੀਂ ਹੋ ਸਕਿਆ। Punjab ਸਰਕਾਰ ਕਿਸਾਨਾਂ ਦਾ ਗੁੱਸਾ ਠੰਡਾ ਕਰਨ ਦੇ ਲਈ ਹਰ ਹੀਲਾ ਵਸੀਲਾ ਕਰ ਰਹੀ ਹੈ। ਬਕਾਇਦਾ ਤਿੰਨ ਕੈਬਨਿਟ ਮੰਤਰੀਆਂ ਦੀ ਇੱਕ ਕਮੇਟੀ ਵੀ ਕਾਇਮ ਕੀਤੀ ਗਈ ਹੈ, ਜਿਸ 'ਚ ਸੁਖਜਿੰਦਰ ਰੰਧਾਵਾ, ਤ੍ਰਿਪਤ ਰਜਿੰਦਰ ਬਾਜਵਾ ਤੇ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਨੂੰ ਸ਼ਾਮਲ ਕੀਤਾ ਹੋਇਆ ਹੈ। ਕੈਬਨਿਟ ਮੰਤਰੀਆਂ ਦੀ ਇਹ ਕਮੇਟੀ ਅੱਜ ਅੰਮ੍ਰਿਤਸਰ 'ਚ ਅੰਦੋਲਨ ਕਰ ਰਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਗੱਲਬਾਤ ਕਰਨ ਲਈ ਪਹੁੰਚੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਹ ਜਥੇਬੰਦੀ ਹੈ ਜਿਸ ਨੇ Punjab ਸਰਕਾਰ ਵੱਲੋਂ ਵਿਧਾਨ ਸਭਾ 'ਚ ਖੇਤੀ ਕਾਨੂੰਨ ਖਿਲਾਫ ਪਾਸ ਕੀਤੇ ਗਏ ਬਿੱਲਾਂ ਨੂੰ ਖਾਰਜ ਕੀਤਾ ਹੈ ਤੇ ਹਵਾਲਾ ਦਿੱਤਾ ਹੋਇਆ ਸੈਕਸ਼ਨ ਗਿਆਰਾਂ ਦਾ।
ਜਿਹੜਾ ਸੈਕਸ਼ਨ ਗਿਆਰਾਂ ਤੇ ਇੱਕ ਤੁਸੀਂ ਗੱਲ ਕੀਤੀ ਆ, ਤੇ ਉਹਦੇ ਬਾਰੇ ਇਹਨਾਂ ਨੇ ਕੀ ਜਵਾਬ ਦਿੱਤਾ? ਸੈਕਸ਼ਨ ਗਿਆਰਾਂ ਤੇ ਰੱਦ ਕਰ ਦਿੱਤਾ,
ਉਹਨਾਂ ਨੇ ਕਿਹਾ ਤਿੰਨ ਨਵੰਬਰ ਤਿੰਨ ਨਵੰਬਰ ਨੂੰ ਉਹਨਾਂ ਦਾ ਕਾਨੂੰਨ ਜਿਹੜੇ ਅਟਾਰਨੀ ਜਨਰਲ ਸਾਡੇ ਅਟਾਰਨੀ ਸਾਡੇ ਆਪਣੇ ਕਾਨੂੰਨਦਾਨ ਨਾਲ ਗੱਲ ਕਰਨਗੇ, ਗੱਲਬਾਤ ਚ ਸਾਰੀ ਡਿਸਕਸ ਹੋਊ।
ਰੱਦ ਕਰਨ ਦੀ ਗੱਲ ਜਿਹੜੀ ਤੁਸੀਂ ਰੱਖਤੀ ਆਪਣੇ ਸਾਹਮਣੇ ਕਿ ਰੱਦ ਕੀਤਾ ਗਿਆ।
ਬਿਲਕੁਲ ਅਸੀਂ ਕਹਤੀ ਆਪਦੇ ਏਜੰਡੇ ਤੁਹਾਨੂੰ ਭੇਜਤਾ, ਏਜੰਡਾ ਲਿਖਤੀ ਮੈਂ ਵਰਦੇ ਏਜੰਡੇ 'ਚ ਅਸੀਂ ਲਿਖਿਆ, ਏਜੰਡਾ ਦੇ ਕੇ ਵੀ ਰੱਦ ਕਰਦੇ ਅਸੀਂ ਕਹੀ ਆ। ਵੇਖੋ, ਇੱਕ ਤਾਂ Punjab ਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ, ਉਹਨਾਂ ਤੇ ਵਿਸਤਾਰ ਨਾਲ ਗੱਲਬਾਤ ਗੱਲਬਾਤ ਹੋਈ ਆ ਵਿਸਤਾਰ ਨਾਲ, ਵੀ ਉਹ ਉਹ ਕਹਿ ਰਹੇ ਵੀ ਆਪਾਂ ਮੰਨੀਆਂ ਹੋਈਆਂ ਮੰਗਾਂ ਦਾ ਹੱਲ ਕਰਾਂਗੇ ਆਉਣ। ਤੇ ਜਿਹੜਾ ਸੈਕਸ਼ਨ ਗਿਆਰਾਂ ਦੇ ਵਿੱਚ Punjab ਅਸੈਂਬਲੀ ਨੇ ਮਤਾ ਪਾਸ ਕੀਤਾ ਵਾ, ਠੀਕ ਆ, ਉਹ ਮਤਾ ਮਤਾ ਜਿਹੜਾ ਵਾ ਉਹਦੇ ਤੇ ਜਿਹੜੀ ਆ ਤਿੰਨ ਨਵੰਬਰ ਨੂੰ ਢਾਈ ਵਜੇ ਉੱਥੇ ਚੰਡੀਗੜ੍ਹ ਮੀਟਿੰਗ ਹੋਊਗੀ। ਸਾਡਾ ਵੀ ਕਾਨੂੰਨਦਾਨ ਜਾਣਗੇ ਤੇ Punjab ਸਰਕਾਰ ਦੇ ਵੀ ਆਉਣਗੇ। ਸਾਨੂੰ ਵੱਡੇ ਇਤਰਾਜ਼ ਨੇ, ਉੱਥੇ ਬਹਿ ਕੇ ਉਹਨਾਂ ਤੇ ਚਰਚਾ ਕਰਾਂਗੇ।
ਕੀ ਕੀ ਇਤਰਾਜ਼ ਤੁਸੀਂ ਆਪਣੇ ਵੱਲੋਂ Punjab ਸਰਕਾਰ ਨਾਲ ਮਤਲਬ ਕੀ ਇਤਰਾਜ਼ ਰੱਖੇ ਨੇ?
ਆ ਸਾਡਾ ਸਾਫ਼ ਸੀਗਾ ਵੀ ਸੈਕਸ਼ਨ ਗਿਆਰਾਂ ਦੇ ਵਿੱਚ ਕੇਂਦਰ ਦੇ ਕਾਨੂੰਨ ਨੂੰ ਰੱਦ ਕਰਨ ਦੀ ਤਾਕਤ ਹੀ ਨਹੀਂ ਹੈਗੀ। ਤੁਸੀਂ ਉਹ 'ਚ ਜਿਹੜਾ ਮਤਾ ਪਾਇਆ ਗਲਤ ਮਤਾ ਪਾਸ ਕੀਤਾ ਵਾ। ਸੈਕਸ਼ਨ ਗਿਆਰਾਂ ਦੇ ਵਿੱਚ ਕੇਂਦਰ ਦੇ ਕਾਨੂੰਨ ਨੂੰ ਲਾਗੂ ਕਰਨ ਲਈ ਸੋਧਾਂ ਕੀਤੀਆਂ ਜਾ ਸਕਦੀਆਂ। ਇੱਥੇ ਸਾਨੂੰ ਇਤਰਾਜ਼ ਹੈ, ਸੁਪਰੀਮ ਕੋਰਟ 'ਚ ਨਹੀਂ ਟਿਕਣਾ ਹੈਗਾ।
ਦੇਖੋ, ਉਹਨਾਂ ਦੇ ਨਾਲ ਇਹ ਗੱਲ ਕੀਤੀ ਆ, ਉਹਦੇ ਸਾਡਾ ਹੋ ਗਿਆ। ਤਿੰਨ ਤਰੀਕ ਨੂੰ ਐਡਵੋਕੇਟ ਜਨਰਲ ਦੇ ਨਾਲ ਇਹ ਵੀ ਬੈਠਣਗੇ ਔਰ ਇਹਨਾਂ ਦੇ ਜਿਹੜੇ ਐਡਵੋਕੇਟ ਨੇ ਉਹਨਾਂ ਨੂੰ ਲੈ ਕੇ ਆਂਦਾ ਜਾਏਗਾ। ਇਹਨਾਂ ਨੇ ਕਿਹਾ ਕਿ ਜਿਹੜੀ ਸੈਕਸ਼ਨ ਗਿਆਰਾਂ ਦੇ ਵਿੱਚ ਗਵਰਨਮੈਂਟ, ਉਹ ਤੇ ਸਾਰਿਆਂ ਨੂੰ ਪਤਾ ਕਿ ਜਿਹੜੇ ਗਵਰਨਮੈਂਟ ਆਫ ਇੰਡੀਆ ਦੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਗਵਰਨਮੈਂਟ ਆਫ ਇੰਡੀਆ ਜਾਂ ਜਿਹੜੀਆਂ ਸਟੇਟਸ ਨੇ, ਉਹ ਜਦੋਂ ਵਨ ਥਰਡ ਜਿਹੜੀਆਂ ਨੇ ਨਾ ਉਹਨੂੰ ਐਕਸੈਪਟ ਕਰਨ, ਤੇ ਇਹ ਜਿਹੜੀਆਂ ਚੀਜ਼ਾਂ ਨੇ ਸਾਨੂੰ ਵੀ ਪਤਾ ਸੀ। ਇਹਦੇ ਚ ਉਹਨਾਂ ਨੂੰ ਆਖਿਆ ਕਿ ਜਿਹੜੀ ਜਿਹੜੀਆਂ ਤੁਹਾਨੂੰ ਕੋਈ ਹੈਗੀਆਂ ਨੇ ਉਹਦੇ ਕਲੈਰਿਟੀ ਲਿਆ ਕੇ ਅਲਟੀਮੇਟਲੀ ਸਾਨੂੰ ਇਹ ਸੁਪਰੀਮ ਕੋਰਟ 'ਚ ਕੇਸ ਲੈ ਕੇ ਜਾਣਾ ਪੈਣਾ, ਕਿਉਂਕਿ ਜਿਹੜਾ ਸਟੇਟ ਸਬਜੈਕਟ ਸੀਗਾ, ਉਹ ਜਿਹੜੀ ਐਗਰੀਕਲਚਰ ਹੈ ਇਹ ਸਟੇਟ ਸਬਜੈਕਟ ਹੈ, ਔਰ ਬੀਜੇਪੀ ਨੇ ਇਹਨੂੰ ਟ੍ਰੇਡ 'ਚ ਲੈ ਕੇ ਆਂਦਾ। ਜਿਹੜੇ ਟ੍ਰੇਡ ਆ ਉਹਦੇ 'ਚ ਲੈ ਕੇ ਕਦੀ ਫਸਲ ਵੀ ਜਿਹੜੀ ਬੀਜੀ ਆ ਇਹ ਕਦੀ ਟ੍ਰੇਡ ਨਹੀਂ ਹੋ ਸਕਦਾ। ਇਹਦੇ 'ਚ ਉਹਨਾਂ ਨੇ ਬਿਲਕੁਲ ਗਲਤ ਕੀਤਾ। ਇਹ ਸਾਨੂੰ ਕਾਨੂੰਨੀ ਲੜਾਈ ਵੀ ਲੜਨੀ ਪੈਣੀ ਹੈ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੰਡਿਆਲਾ ਗੁਰੂ ਵਿਖੇ ਦਿੱਲੀ ਅੰਮ੍ਰਿਤਸਰ ਮੁੱਖ ਰੇਲ ਟਰੈਕ ਤੇ ਪੱਕਾ ਧਰਨਾ ਦਿੱਤਾ ਜਾ ਰਿਹਾ ਹੈ, ਜੋ ਸ਼ੁੱਕਰਵਾਰ ਨੂੰ ਸੈਂਤੀਵੇਂ ਦਿਨ 'ਚ ਪਹੁੰਚ ਗਿਆ। ਕਿਸਾਨਾਂ ਦਾ ਰੇਲ ਰੋਕੋ ਅੰਦੋਲਨ ਤਾਂ ਚੱਲ ਰਿਹਾ ਹੈ, ਪਰ ਮਾਲ ਗੱਡੀਆਂ ਨੂੰ ਆਉਣ ਜਾਣ ਦੀ ਪੂਰੀ ਖੁੱਲ੍ਹ ਦਿੱਤੀ ਹੋਈ ਹੈ। ਹਾਲਾਂਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦਾ ਇਹ ਫੈਸਲਾ ਤੇ Punjab ਸਰਕਾਰ ਦਾ ਇਸ ਤੇ ਰਵੱਈਆ ਪਸੰਦ ਨਹੀਂ ਆਇਆ। ਇਸ ਲਈ ਪੱਚੀ ਅਕਤੂਬਰ ਤੋਂ ਰੇਲਵੇ ਵਿਭਾਗ ਨੇ ਮਾਲ ਗੱਡੀਆਂ ਨੂੰ ਹੀ ਰੋਕਿਆ ਹੋਇਆ ਹੈ। ਰੇਲਵੇ ਵਿਭਾਗ ਦੀ ਹੁਣ ਇਹ ਰੋਕ ਦੋ ਨਵੰਬਰ ਤੱਕ ਜਾਰੀ ਰਹੇਗੀ। ਇਸ ਸੰਬੰਧੀ ਕੇਂਦਰ ਸਰਕਾਰ ਨੇ ਸ਼ਰਤ ਵੀ ਰੱਖੀ ਹੋਈ ਹੈ ਕਿ ਪਹਿਲਾਂ ਯਾਤਰੀ ਗੱਡੀਆਂ ਨੂੰ ਰਸਤਾ ਦਿਓ, ਫਿਰ ਹੀ ਮਾਲ ਗੱਡੀਆਂ ਚਲਾਈਆਂ ਜਾਣਗੀਆਂ। ਪਰ ਕਿਸਾਨ ਬਾਜਿਦ ਨੇ, ਯਾਤਰੀ ਗੱਡੀਆਂ ਨੂੰ ਨਹੀਂ ਦੇਣਗੇ ਰਸਤਾ।
ਸਰਕਾਰ ਨੇ ਖਾਲੀ ਕਰਨ ਲਈ ਕਿਹਾ ਵਜ਼ੀਰਾਂ ਨੇ ਤੁਹਾਨੂੰ ਕਿ ਰੇਲਵੇ ਟਰੈਕ ਖਾਲੀ ਕਰ ਦਿਓ, ਕੋਈ ਦਲੀਲ ਦਿੱਤੀ?
ਆਨੇ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਕੇਂਦਰ ਜਿਹੜਾ ਸਾਡੇ ਤੇ ਬਹਾਨਾ ਬਣਾ ਰਿਹਾ, ਉਸ ਬਹਾਨੇ ਦੇ ਵਿੱਚ ਅਸੀਂ ਮੌਕਾ ਨਾ ਦਈਏ, ਤੇ ਅਸੀਂ ਕਿਹਾ ਕੋਈ ਨਹੀਂ, ਅਸੀਂ ਸੋਚ ਲਾਂਗੇ ਇਹਦੇ ਬਾਰੇ। ਠੀਕ ਆ, ਹਜੇ ਰੇਲ ਟਰੈਕ, ਪਹਿਲੀ ਗੱਲ ਤੇ ਰੇਲ ਟਰੈਕ ਖਾਲੀ ਨੇ, ਕਿਤੇ ਮੀਡੀਆ ਦਿਖਾ ਦੇ ਵਾਇਆ ਹੈਗਾ ਤਰਨਤਾਰਨ। ਹੁਣ ਕੇਂਦਰ ਸਾਹਿਬ ਬਹਾਨਾ ਬਣ ਕੇ ਵੀ ਤੇਰੇ ਘਰ ਨਹੀਂ ਵਸਣਾ, ਤੇਰੀ ਦਾੜੀ ਹਿਲਦੀ ਆ, ਉਹ ਗੱਲ ਹੈ, ਉਹਦੇ 'ਚ ਫਿਰ ਅਸੀਂ ਕੀ ਕਰ ਸਕਦੇ?
ਨਹੀਂ, ਪੈਸੇਂਜਰ ਟ੍ਰੇਨਾਂ ਦੇ ਮੁਤਲਕ ਗੱਲ ਕਰ ਰਹੇ ਸੀ।
ਨਾ ਪੈਸੇਂਜਰ ਤਸੇਨਾ ਨਹੀਂ ਚੱਲਣਗੀਆਂ, ਮਾਲ ਗੱਡੀਆਂ ਲਈ ਟਰੈਕ ਖਾਲੀ ਆ। ਤੇ ਅਸੀਂ ਕਿਹਾ ਵੀ ਚਲੋ ਅਸੀਂ ਵੇਖਾਂਗੇ ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਵੀ ਜਿਹੜਾ ਕੇਂਦਰ ਦਾ ਬਹਾਨਾ ਵਾ, ਇਹਨੂੰ ਇਹਨੂੰ Punjab ਦੀਆਂ ਸਮੱਸਿਆ ਨੂੰ, Punjab ਦੇ ਹਿੱਤਾਂ ਨੂੰ ਧਿਆਨ ਰੱਖ ਕੇ ਗਾਂਹ ਮੀਟਿੰਗ ਹੋਊਗੀ। ਮੀਟਿੰਗ ਜੇ ਜੈਸ ਹੋਊਗਾ ਜੈਸ, ਨੋ ਹੋਊਗਾ ਨੋ ਹੋਊਗਾ।
ਉਧਰ Punjab ਸਰਕਾਰ ਨੇ ਵੀ ਕੇਂਦਰ ਦੀ ਮਾਲ ਗੱਡੀਆਂ ਤੇ ਬ੍ਰੇਕ ਲਾਉਣ ਦੀ ਨਿਖੇਧੀ ਕੀਤੀ ਹੈ।
Centre government, government of India ਇਹ ਬਹਾਨਾ ਲਾਉਂਦੀ ਆ ਕਿ Punjab ਦੇ ਜਿਹੜੇ ਟਰੈਕ ਨੇ ਉਹਨਾਂ ਨੂੰ ਕਲੀਅਰ ਕੀਤਾ ਜਾਏ, ਤੇ ਅਸੀਂ ਇਹ ਵੀ ਦਿੱਲੀ ਗਵਰਨਮੈਂਟ ਦੇ ਲਈ ਇਹ ਚੀਜ਼ ਨਾ ਕਰੀਏ ਕਿ ਇੱਕ ਟਰੈਕ ਦੇ ਉੱਤੇ ਜੇ ਬੈਠੇ ਕੋਈ ਤੇ ਉਹ ਟਰੈਕ ਦਾ ਆਪਾਂ ਬਹਾਨਾ ਨਾ ਉਹਨਾਂ ਨੂੰ ਦਿੱਤਾ ਜਾਵੇ। ਉਹਦੇ 'ਚ ਉਹਨਾਂ ਨੇ ਆਖਿਆ ਕਿ ਕੱਲ੍ਹ ਅਸੀਂ ਆਪਣੀ ਕਮੇਟੀ ਦੀ ਮੀਟਿੰਗ ਬੁਲਾ ਲੈਂਦੇ ਹਾਂ, ਉਹਦੇ 'ਚ ਤੁਹਾਨੂੰ ਕੱਲ੍ਹ ਦੋ ਵਜੇ ਤੱਕ ਬਿਲਕੁਲ ਕਲੀਅਰ ਕਰ ਦਿਆਂਗੇ ਕਿ ਅਸੀਂ ਕੀ ਕਰਨਾ। ਜਿਹੜੀ ਜਿਹੜੀ ਗੱਲਾਂ ਜਿਹੜੀਆਂ ਹੋਈਆਂ ਬੜੀਆਂ ਪੋਜ਼ਿਟਿਵ ਔਰ ਵਧੀਆ ਤਰੀਕੇ 'ਚ ਕੀਤੀਆਂ ਗਈਆਂ ਨੇ। ਨਾਲ ਹੀ ਜਿਹੜੀ ਮੈਂ ਆਪ ਨੂੰ ਗੱਲ ਕਰਨੀ ਚਾਹੁੰਦਾ ਕਿ Punjab ਦੇ ਵਿੱਚ ਕਾਲੇ ਦੌਰ ਦੇ ਵਿੱਚ ਜਿਸ ਵੇਲੇ ਚੱਲਿਆ ਸੀ, Punjab ਦੀਆਂ ਟ੍ਰੇਨਾਂ 'ਚ ਵਿੱਚ ਬਲਾਸਟ ਵੀ ਹੋਏ, ਪਰ ਕਦੀ ਵੀ Punjab ਦੀ ਟ੍ਰੇਨ ਜਿਹੜੀ ਨੂੰ ਉਹਨੂੰ ਰੋਕਿਆ ਨਹੀਂ ਸੀ ਗਿਆ। ਬੜੀ ਮੰਦਭਾਗੀ ਗੱਲ ਆ ਕਿ ਗਵਰਨਮੈਂਟ ਆਫ ਇੰਡੀਆ ਇਹ ਕਵੇ ਕਿ ਜਿਹੜੀਆਂ ਸਾਨੂੰ ਫੁੱਲ ਸਿਕਿਉਰਿਟੀ ਦੀ ਗੱਲ ਦਿੱਤੀ ਜਾਏ। ਐਡਾ ਕਿਸਾਨ ਦਾ ਜਿਹੜਾ Punjab ਦਾ ਜਿਹੜੀ ਮੂਵਮੈਂਟ ਚੱਲੀ ਆ, ਸਭ ਤੋਂ ਵੱਧ ਪੀਸਫੁਲ ਮੂਵਮੈਂਟ ਜਿਹੜੀ Punjab ਦੇ ਕਿਸਾਨਾਂ ਦੀ ਰਹੀ ਆ, ਤੇ ਉਹਨਾਂ ਨੂੰ ਪ੍ਰਵੋਕ ਕਰਨਾ ਇਹ ਵੀ ਮੰਦਭਾਗੀ ਗੱਲ ਆ।
ਵੀਹ ਅਕਤੂਬਰ ਨੂੰ Punjab ਸਰਕਾਰ ਨੇ ਵਿਧਾਨ ਸਭਾ 'ਚ ਕੇਂਦਰ ਦੇ ਤਿੰਨ ਖੇਤੀ ਕਾਨੂੰਨ ਖਿਲਾਫ ਬਿੱਲ ਪਾਸ ਕੀਤਾ ਸੀ। ਇਸ ਤੋਂ ਇਲਾਵਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ Punjab ਦੇ ਸਾਰੇ ਵਿਧਾਇਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਖੇਤੀ ਕਾਨੂੰਨ ਸੰਬੰਧੀ ਰਾਸ਼ਟਰਪਤੀ ਦੇ ਨਾਲ ਗੱਲਬਾਤ ਕਰਨ ਲਈ ਚਾਰ ਨਵੰਬਰ ਨੂੰ ਦਿੱਲੀ ਵੱਲ ਕੂਚ ਕੀਤਾ ਜਾਵੇ। ਹਾਲਾਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੈਪਟਨ ਸਰਕਾਰ ਵੱਲੋਂ ਪਾਸ ਕੀਤੇ ਗਏ ਬਿੱਲਾਂ ਨੂੰ ਖਾਰਜ ਕਰ ਚੁੱਕੀ ਹੈ ਤੇ ਹੁਣ ਕਾਨੂੰਨੀ ਲੜਾਈ ਲੜਨ ਦੇ ਲਈ ਕਿਸਾਨ ਜਥੇਬੰਦੀ ਅਤੇ Punjab ਸਰਕਾਰ ਦੇ ਐਡਵੋਕੇਟ ਨਾਲ ਤਿੰਨ ਨਵੰਬਰ ਨੂੰ ਚੰਡੀਗੜ੍ਹ 'ਚ ਮੀਟਿੰਗ ਹੋਵੇਗੀ।